ਅਸੀਂ ਯੋਧੇ ਪੁੱਤ ਸਨਾਤਨੀ, ਪੰਜਾਬ ਦੀ ਆਣ ਬਾਣ ਤੇ ਸ਼ਾਨ। ਸਾਡੇ ਪਿੰਡੇ ਜਨੇਊ ਸੋਭਦੇ, ਮੱਥੇ ਲੱਗਦੇ ਤਿਲਕ ਮਹਾਨ। ਅਸੀਂ ਕੱਪੜੇ ਭਗਵੇਂ ਪਾਉਂਦੇ, ਰੱਖਦੇ ਹੱਥਾਂ ਦੇ ਵਿੱਚ ਮਾਲਾ। ਅਸੀਂ ਪੂਜੀਏ ਉਸ ਨਰੇਸ਼ ਨੂੰ, ਕਿਸੇ ਧਰਮ ਨੂੰ ਕੱਢਦੇ ਨੀ ਗਾਲਾਂ। ਆਹ ਰੂਪ ਹੈ ਦੂਜਾ ਕਾਲ ਦਾ, ਜਿਹੜਾ ਰਹਿੰਦਾ ਵਿੱਚ ਮਸਾਣ। ਕਿ ਬੰਟੀ ਬਾਬੇ ਨੇ ਅੱਲਾਹੂ ਅਕਬਰ ਦਾ ਜਦੋਂ ਨਾਰੇ, ਜਦੋਂ ਅੱਲਾਹੂ ਅਕਬਰ ਦੇ ਗਾਣੇ ਚੱਲਦੇ ਆ, ਉਦੋਂ ਤਾਂ ਲੱਖਾਂ ਰੁਪਏ ਵਾਰਿਆ ਜਾਂਦਾ। ਜਦੋਂ ਸਾਡੀ ਗੱਲ ਸਨਾਤਨ ਧਰਮ ਦੀ ਆ ਜਾਂਦੀ ਹੈ, ਸ਼੍ਰੀ ਰਾਮਚੰਦਰ ਜੀ ਦੀ ਆ ਜਾਂਦੀ ਹੈ, ਸ਼੍ਰੀ ਰਾਮਚੰਦਰ ਦਾ ਭਜਨ ਗਾਉਂਦੇ ਆ, ਤੇ ਉਦੋਂ ਤਾਂ ਇੰਨਾ ਕੁ ਮੂੰਹ ਹੋ ਜਾਂਦਾ।
ਇੱਕ ਵਾਅਦੇ ਤੇ ਉਮਰੇ ਗੁਜ਼ਰ ਜਾਣੀ।
ਬੰਟੀ ਬਾਬਾ ਵੀ ਉਸ ਤੋਂ ਪਹਿਲਾਂ ਇੱਕ ਮਹਾ ਮੰਡਲੇਸ਼ਵਰ ਤੋਂ ਉਹਨਾਂ ਨੇ ਇੱਕ ਪਦਵੀ ਲਈ ਸੀ। ਉਹ ਵੀ ਤਾਂ ਪਹਿਲਾਂ ਹੀ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਕਰਦੇ ਸੀ। ਅੱਜ ਉਹਨਾਂ ਦੀ ਉਹ ਦੁਕਾਨਦਾਰੀ ਨਹੀਂ ਚੱਲੀ, ਇਹ ਦੁਕਾਨਦਾਰੀ ਜਿਹੜੀ ਇੱਥੇ ਮੈਨੂੰ ਲੱਗਦਾ ਵੱਧ ਚੱਲਦੀ, ਪੈਸਾ ਵੱਧ, ਇਸ ਕਰਕੇ ਉਹਨਾਂ ਨੂੰ ਇਹ ਪ੍ਰਭੂ ਸ਼੍ਰੀ ਰਾਮ ਦਾ ਜਿਹੜਾ ਨਾਮ ਵਧੀਆ ਨਹੀਂ ਲੱਗ ਰਿਹਾ, ਇਸ ਕਰਕੇ ਉਹਨਾਂ ਨੂੰ ਅੱਛਾ ਨਹੀਂ ਲੱਗਿਆ, ਤਾਂ ਹੀ ਉਹਨਾਂ ਨੇ ਉਹਨਾਂ ਨੂੰ ਆਪਣੇ ਹੱਥ 'ਚੋਂ ਕੱਢ ਕੇ ਸੋਨੇ ਦੀ ਮੁੰਦਰੀ ਨਹੀਂ ਪਾਈ, ਤਾਂ ਹੀ ਉਹਨਾਂ ਨੂੰ ਵਾਰਨ ਨਹੀਂ ਕੀਤਾ। ਸਾਨੂੰ ਇਹ ਚੀਜ਼ ਦਾ ਹੋ ਇਹ ਲੋਕ ਸਾਡੇ ਹਿੰਦੂ ਸਿੱਖ ਭਾਈਚਾਰੇ ਨੂੰ ਇਹ ਗਲਤ ਪਾਸੇ ਲਾ ਰਹੇ।
ਤੁਹਾਡੀ ਕੰਟਰੋਵਰਸੀਜ਼ ਵੀ ਬਹੁਤ ਹੁੰਦੀ ਆ। ਕੋਈ ਫਨੀ ਇੱਦਾਂ ਦੀ ਕੰਟਰੋਵਰਸੀ ਤੁਸੀਂ ਆਪਣੇ ਖਿਲਾਫ ਸੁਣੀ ਹੋਵੇ, ਯਾਰ ਇਹ ਕਿੱਥੋਂ ਬੋਲ ਪਏ ਆ?
ਕਿ ਲੋਕਾਂ ਨੇ ਤਾਂ ਪ੍ਰਭੂ ਸ਼੍ਰੀ ਰਾਮ, ਵਾਹਿਗੁਰੂ, ਗੁਰੂ ਨਾਨਕ ਦੇਵ ਜੀ ਨੂੰ ਛੱਡੇ ਤੇ ਅਸੀਂ ਕੀ ਚੀਜ਼ ਆ।
ਇੰਨੀ ਤੁਹਾਡੀ ਕੰਟਰੋਵਰਸੀਜ਼ ਵੀ ਹੁੰਦੀ ਹੈ, ਕੋਈ ਫਨੀ ਇਨਸੀਡੈਂਟ, ਕੋਈ ਫਨੀ ਕੰਟਰੋਵਰਸੀ ਜਿਹੜਾ ਲੋਕੀ ਤੁਹਾਨੂੰ ਬੋਲ ਕੇ ਗਏ ਨੇ?
ਆ ਸੈਂਡਵਿਚ ਸਿੰਗਰ ਹੈਗਾ ਜਿਹੜਾ, ਨਾ ਇਹਨੂੰ ਗਾਉਣਾ ਆਉਂਦਾ, ਨਾ ਇਹਨੂੰ ਵਜਾਉਣਾ ਆਉਂਦਾ ਹੈ, ਐਵੇਂ ਥੋੜ੍ਹਾ ਹੁੰਦਾ। ਅਸੀਂ ਪੰਜਾਬ ਦੇ ਪੁੱਤ ਹੈਗੇ ਆ, ਐਦਾਂ ਬੋਲਦਾ ਸੀ, ਮੈਨੂੰ ਬਹੁਤ ਹਾਸਾ ਆਇਆ ਮੈਨੂੰ। ਚਲੋ ਮੈਨੂੰ ਉਹਦਾ ਗੁੱਸਾ ਨਹੀਂ ਲੱਗਿਆ।
ਅੱਛਾ, ਪਿੱਛੇ ਤੁਹਾਡਾ ਇੱਕ ਮੁੱਦਾ ਬੜਾ ਬੁਰੀ ਤਰੀਕੇ ਨਾਲ ਭਖਿਆ ਸੀਗਾ ਕਿ ਸਟੇਜ ਦੇ ਵਿੱਚ ਇੱਕ ਮੁਸਲਿਮ ਸਿੰਗਰ, ਮੈਂ ਉਹਨਾਂ ਦਾ ਨਾਮ ਨਹੀਂ ਲੂੰਗੀ, ਉਹਨਾਂ ਨੇ ਜਦੋਂ ਇੱਕ ਭਜਨ ਗਾਇਆ ਤਾਂ ਇੱਕ ਮਤਲਬ ਬਹੁਤ ਰਿਨਾਊਂਡ ਫੇਮਸ ਬਾਬਾ ਜੀ ਨੇ, ਉਹਨਾਂ ਨੇ ਛਾਪ ਦੇਤੀ। ਤੇ ਦੂਜੇ ਪਾਸੇ ਜਦੋਂ ਮਾਸਟਰ ਸਲੀਮ ਨੇ ਜਦੋਂ ਗਾਣਾ ਗਾਇਆ ਜੈ ਸ਼੍ਰੀ ਰਾਮ ਦੇ ਉੱਤੇ, ਤੇ ਉਹਨਾਂ ਵੱਲੋਂ ਕੋਈ ਵਾਹ ਵਾਹ ਨਹੀਂ। ਤੁਸੀਂ ਇਸ ਚੀਜ਼ ਦਾ ਬੜਾ ਮੁੱਦਾ ਚੁੱਕਿਆ, ਤੁਹਾਨੂੰ ਹੁਣ ਇਹਦੇ ਉੱਤੇ ਕੀ ਪ੍ਰੋਬਲਮ ਹੋਈ?
ਦੇਖੋ, ਪਹਿਲੀ ਗੱਲ ਤਾਂ ਮੈਂ ਇੱਕ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਜਿੱਦਾਂ ਮੰਤਰੀਆਂ ਤੇ ਈਡੀ ਦੀ ਰੇਟ ਜਾਂ ਇਨਕਮ ਟੈਕਸ ਦੀ ਰੇਟ, ਤੇ ਬਾਬਿਆਂ ਤੇ ਵੀ ਰੇਟਾਂ ਹੋਣੀਆਂ ਚਾਹੀਦੀਆਂ। ਜਿਹੜੇ 50-50 ਲੱਖ ਰੁਪਈਆ ਸਿੰਗਰਾਂ ਦੇ ਵਾਰਦੇ, ਇਹਨਾਂ ਕੋਲ ਪੈਸੇ ਕਿੱਥੇ ਆਉਂਦੇ ਆ? ਦੂਜੀ ਗੱਲ, ਹੁਣ ਮੈਂ ਗੱਲ ਕਰਦਾ ਬੰਟੀ ਬਾਬੇ ਦੀ, ਬੰਟੀ ਬਾਬੇ ਦੀ ਗੱਲ ਹੀ ਇਹ, ਬੰਟੀ ਬਾਬੇ ਦੀ ਗੱਲ ਕਰਦਾ ਵਾਂ ਕਿ ਬੰਟੀ ਬਾਬੇ ਨੇ ਅੱਲਾਹੂ ਅਕਬਰ ਦਾ ਜਦੋਂ ਨਾਅਰੇ, ਜਦੋਂ ਅੱਲਾਹੂ ਅਕਬਰ ਦੇ ਗਾਣੇ ਚੱਲਦੇ ਆ, ਉਦੋਂ ਤਾਂ ਲੱਖਾਂ ਰੁਪਏ ਵਾਰਿਆ ਜਾਂਦਾ। ਜਦੋਂ ਸਾਡੀ ਗੱਲ ਸਨਾਤਨ ਧਰਮ ਦੀ ਆ ਜਾਂਦੀ, ਸ਼੍ਰੀ ਰਾਮਚੰਦਰ ਜੀ ਦੀ ਆ ਜਾਂਦੀ, ਸ਼੍ਰੀ ਰਾਮਚੰਦਰ ਦਾ ਭਜਨ ਗਾਉਂਦੇ ਆ, ਤੇ ਉਦੋਂ ਤਾਂ ਇੰਨਾ ਕੁ ਮੂੰਹ ਹੋ ਜਾਂਦਾ, ਨਾ ਉਹ 'ਤੇ ਵਾਰ ਨਾ ਹੁੰਦਾ, ਨਾ ਉਹਨੂੰ ਕੋਈ ਥਾਪੀ ਦਿੰਦੇ ਕਿ ਤੁਸੀਂ ਬਹੁਤ ਵਧੀਆ ਕੀਤਾ। ਸਾਡੇ ਜਿਹੜੇ ਹਿੰਦੂ ਲੀਡਰ ਨੇ, ਜਿਹੜੇ ਕਿ ਧਰਮ ਦੀ ਰਾਜਨੀਤੀ ਕਰਦੇ, ਧਰਮ ਦੇ ਠੇਕੇਦਾਰ ਬਣੇ ਫਿਰਦੇ ਨੇ, ਇਹਨਾਂ ਨੂੰ ਵੀ ਇਹ ਗੱਲ ਚਾਹੀਦੀ ਹੈ ਕਿ ਅਗਰ ਉਸ ਬੰਦੇ ਨੂੰ ਪਹਿਲਾਂ ਤਾਂ ਤੁਸੀਂ ਇਹ ਸਹੁੰਆਂ ਖਾਂਦੇ ਹੋ ਕਿ ਅਗਰ ਕੋਈ ਮੁਸਲਿਮ ਸਿੰਗਰ ਕੋਈ ਸਟੇਜ 'ਤੇ ਚੜ੍ਹਿਆ ਹੋਊਗਾ ਤਾਂ ਅਸੀਂ ਉੱਥੇ ਉਸ ਜਾਗਰਣ 'ਤੇ ਜਾਂ ਉਸ ਸਟੇਜ 'ਤੇ ਨਹੀਂ ਜਾਵਾਂਗੇ। ਤੁਸੀਂ ਕਿਹੜਾ ਮੂੰਹ ਲੈ ਕੇ ਉਸ ਸਟੇਜ 'ਤੇ ਗਏ ਹੋ? ਅਗਰ ਤੁਸੀਂ ਚਲੇ ਵੀ ਗਏ, ਅਗਰ ਉਹਨੂੰ ਪ੍ਰਭੂ ਸ਼੍ਰੀ ਰਾਮ ਦਾ ਤੁਸੀਂ ਗੁਣਗਾਨ ਗਵਾ ਵੀ ਦਿੱਤਾ, ਤੇ ਤੁਹਾਡਾ ਫਰਜ਼ ਨਹੀਂ ਬਣਦਾ ਸੀ ਤੁਸੀਂ ਉਹਨਾਂ 'ਤੇ ਵਾਰ ਨਾ ਕਰਦੇ, ਉਹਨੂੰ ਥਾਪੀ ਦਿੰਦੇ, ਉਹਦਾ ਹੌਸਲਾ ਅਫਜ਼ਾਈ ਕਰਦੇ ਕਿ ਉਸ ਚੀਜ਼ ਨੂੰ ਪ੍ਰਮੋਟ ਕਰਦੇ। ਅਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਬੰਟੀ ਬਾਬਾ ਵੀ ਉਸ ਤੋਂ ਪਹਿਲਾਂ ਇੱਕ ਮਹਾਮੰਡਲੇਸ਼ਵਰ ਤੋਂ ਉਹਨਾਂ ਨੇ ਇੱਕ ਪਦਵੀ ਲਈ ਸੀ, ਉਹ ਵੀ ਤਾਂ ਪਹਿਲਾਂ ਹੀ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਕਰਦੇ ਸੀ। ਅੱਜ ਉਹਨਾਂ ਦੀ ਉਹ ਦੁਕਾਨਦਾਰੀ ਨਹੀਂ ਚੱਲੀ, ਇਹ ਦੁਕਾਨਦਾਰੀ ਜਿਹੜੀ ਇੱਥੇ ਮੈਨੂੰ ਲੱਗਦਾ ਵੱਧ ਚੱਲਦੀ, ਪੈਸਾ ਵੱਧ, ਇਸ ਕਰਕੇ ਉਹਨਾਂ ਨੂੰ ਇਹ ਪ੍ਰਭੂ ਸ਼੍ਰੀ ਰਾਮ ਦਾ ਜਿਹੜਾ ਨਾਮ ਵਧੀਆ ਨਹੀਂ ਲੱਗ ਰਿਹਾ, ਇਸ ਕਰਕੇ ਉਹਨਾਂ ਨੂੰ ਅੱਛਾ ਨਹੀਂ ਲੱਗਿਆ, ਤਾਂ ਹੀ ਉਹਨਾਂ ਨੇ ਉਹਨਾਂ ਨੂੰ ਆਪਣੇ ਹੱਥ 'ਚੋਂ ਕੱਢ ਕੇ ਸੋਨੇ ਦੀ ਮੁੰਦਰੀ ਨਹੀਂ ਪਾਈ, ਤਾਂ ਹੀ ਉਹਨਾਂ ਨੂੰ ਵਾਰਨ ਨਹੀਂ ਕੀਤਾ। ਸਾਨੂੰ ਇਹ ਚੀਜ਼ ਦਾ ਹੋਰ ਇਹ ਲੋਕ ਸਾਡੇ ਹਿੰਦੂ ਸਿੱਖ ਭਾਈਚਾਰੇ ਨੂੰ ਜੇ ਗਲਤ ਪਾਸੇ ਲਾ ਰਹੇ, ਇਹ ਸਾਡੇ ਲੋਕਾਂ ਨੂੰ ਗੁੰਮਰਾਹ,
ਜੀ। ਮਤਲਬ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਵਿਤਕਰਾ ਪਾ ਰਹੇ ਨੇ, ਭੇਦਭਾਵ ਕਰ ਰਹੇ ਨੇ।
ਇਹ ਲੋਕ ਸਾਡੇ ਲੋਕਾਂ ਨੂੰ ਮੁਸਲਿਮ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਸਾਡੇ ਜਿਹੜਾ ਸਨਾਤਨ ਧਰਮ ਆ, ਸਭ ਤੋਂ ਵੱਡਾ ਧਰਮ ਆ, ਸਭ ਤੋਂ ਪੁਰਾਣਾ ਧਰਮ ਹੈ ਸਾਡਾ, ਸਨਾਤਨ ਧਰਮ ਤੋਂ ਉੱਪਰ ਕੋਈ ਨਹੀਂ ਹੈਗਾ।
ਜੀ
ਪਰ ਇਹ ਲੋਕ ਸਾਡੇ ਹਿੰਦੂ ਸਿੱਖ ਭਾਈਚਾਰੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ।
ਜੀ। ਵੈਸੇ ਬਹੁਤ ਟਾਈਮ ਆਪਾਂ ਇਹਨਾਂ ਦਾ ਲੈ ਲਿਆ, ਪਰ ਜਾਂਦੇ ਜਾਂਦੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਹਰ ਮੁੱਦੇ ਤੇ ਬੋਲੇ, ਪ੍ਰਵਾਸੀ ਵਾਲੇ ਮੁੱਦੇ ਤੇ ਬੋਲੇ, ਅੱਜ ਪਿੱਛੇ ਤੁਹਾਡਾ ਜਿਹੜਾ ਮੁੱਦਾ ਭਖਿਆ ਹੋਇਆ ਦੇਖਦੇ, ਤੁਹਾਡੀ ਕੰਟਰੋਵਰਸੀਜ਼ ਵੀ ਬਹੁਤ ਹੁੰਦੀ ਆ। ਕੋਈ ਫਨੀ ਇੱਦਾਂ ਦੀ ਕੰਟਰੋਵਰਸੀ ਤੁਸੀਂ ਆਪਣੇ ਖਿਲਾਫ ਸੁਣੀ ਹੋਵੇ, ਯਾਰ ਇਹ ਕਿੱਥੋਂ ਬੋਲ ਪਏ ਆ, ਜਦ ਕਿ ਇੱਦਾਂ ਦਾ ਮੈਂ ਹੈ ਨਹੀਂ, ਕੋਈ ਇੱਦਾਂ ਦੀ ਚੀਜ਼ ਤੁਹਾਡੇ ਨਾਲ ਹੋਈ ਹੋਵੇ?
ਦੇਖੋ ਜੀ, ਫਨੀਆਂ ਤਾਂ ਬਹੁਤ ਚੀਜ਼ਾਂ ਚੱਲਦੀਆਂ ਰਹਿੰਦੀਆਂ ਬਹੁਤ, ਹੁਣ ਐਟ ਪ੍ਰੈਜ਼ੈਂਟ ਮੈਨੂੰ ਯਾਦ ਨਹੀਂ। ਅਤੇ ਮੈਂ ਗੱਲ ਕਹੂੰਗਾ ਕਿ ਲੋਕਾਂ ਨੇ ਤਾਂ ਪ੍ਰਭੂ ਸ਼੍ਰੀ ਰਾਮ, ਵਾਹਿਗੁਰੂ, ਗੁਰੂ ਨਾਨਕ ਦੇਵ ਜੀ ਨੂੰ ਛੱਡੇ ਅਤੇ ਅਸੀਂ ਕੀ ਚੀਜ਼ ਹਾਂ। ਲੋਕਾਂ ਨੇ ਗੱਲ, ਅਗਰ ਤੁਸੀਂ ਕੋਈ ਗੁਰਬਾਣੀ ਦਾ ਕੋਈ ਅੱਖਰ ਵੀ ਅਗਰ ਆਪਣੇ ਫੇਸਬੁੱਕ 'ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ 'ਤੇ ਪਾ ਦਿਓ, ਲੋਕ ਉੱਤੇ ਵੀ ਗਲਤ ਕਮੈਂਟ ਕਰਦੇ ਆ।
ਜੀ
ਲੋਕਾਂ ਦਾ ਕੰਮ ਆ ਬੋਲਣਾ, ਲੋਕਾਂ ਦਾ ਕੰਮ ਆ ਦੇਖਣਾ, ਆਪਣਾ ਕੰਮ ਆ ਕਹਿੰਦੇ ਕਰਮ ਕਰ ਫਲ ਕੀ ਇੱਛਾ ਮਤ ਰੱਖ।
ਜੀ
ਅਸੀਂ ਆਪਣਾ ਕਰਮ ਕਰ ਰਹੇ ਹਾਂ, ਜੋ ਸਾਡਾ ਫਰਜ਼ ਆ ਅਸੀਂ ਨਿਭਾ ਰਹੇ ਹਾਂ। ਉਹਦੇ ਵਿੱਚ ਪਰਮਾਤਮਾ ਨੇ ਸਾਨੂੰ ਉਹਦੇ 'ਚ ਕੀ ਉਹਦੇ 'ਚ ਦੇਣਾ, ਉਹ ਪਰਮਾਤਮਾ ਦੇ ਹੱਥ 'ਚ।
ਜੀ। ਸੋ Sand V ਜੀ, ਪਹਿਲਾਂ ਤਾਂ ਇਹ ਵੀ ਆਪਾਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਇੰਨੀ ਕੰਟਰੋਵਰਸੀਜ਼ ਹੁੰਦੀ ਹਰ ਮੁੱਦੇ ਤੇ ਤੁਸੀਂ ਬੋਲਦੇ ਰਹੇ, ਰੀਸੈਂਟਲੀ ਤੁਹਾਡਾ ਮੁੱਦਾ ਵੀ ਇੰਨਾ ਭਖਿਆ, ਇੰਨੀ ਤੁਹਾਡੀ ਕੰਟਰੋਵਰਸੀਜ਼ ਵੀ ਹੁੰਦੀ ਹੈ, ਕੋਈ ਫਨੀ ਇਨਸੀਡੈਂਟ, ਕੋਈ ਫਨੀ ਕੰਟਰੋਵਰਸੀ ਜਿਹੜੇ ਲੋਕੀ ਤੁਹਾਨੂੰ ਬੋਲ ਕੇ ਗਏ ਨੇ ਔਰ ਤੁਹਾਨੂੰ ਖੁਦ ਵੀ ਹਾਸਾ ਹੋਇਆ, ਯਾਰ ਇਹ ਮੇਰੇ ਨਾਲ ਕਿਵੇਂ ਹੋ ਗਿਆ, ਮੈਂ ਤਾਂ ਇੱਦਾਂ ਦਾ ਬੰਦਾ ਹੈ ਵੀ ਨਹੀਂ, ਕੋਈ ਇੱਦਾਂ ਦਾ ਹੋਇਆ ਹੋਵੇ?
ਹਾਂ, ਇੱਕ ਵਾਰ ਜਦੋਂ ਪਿੱਛੇ ਜਿਹੇ ਇਹੀ ਮੁੱਦਾ ਚੱਲਦਾ ਪਿਆ ਸੀਗਾ ਪ੍ਰਵਾਸੀਆਂ ਨੂੰ ਲੈ ਕੇ, ਅਤੇ ਉਹ ਮੇਰੇ ਖਿਲਾਫ ਬਹੁਤ ਬੋਲੇ, ਅਤੇ ਮੈਂ ਸ਼ੋਅ 'ਤੇ ਜਾ ਰਿਹਾ ਸੀ ਅਤੇ ਰਸਤੇ 'ਚ ਜਦੋਂ ਮੈਂ ਦੇਖ ਰਿਹਾ ਸੀ ਅਤੇ ਇੱਕ ਇੰਟਰਵਿਊ ਦੇ ਵਿੱਚ ਇੱਕ ਪ੍ਰਵਾਸੀ ਭਰਾ ਸਾਡਾ ਬਹੁਤ ਵਧੀਆ ਬੋਲਿਆ ਅਤੇ ਮੈਨੂੰ ਉਹ ਬੋਲਿਆ ਤਾਂ ਮੇਰੇ ਖਿਲਾਫ ਸੀ, ਪਰ ਮੈਨੂੰ ਹਾਸਾ ਬਹੁਤ ਆਇਆ ਕਿਉਂਕਿ ਉਹਦੇ ਬੋਲਣ ਦਾ ਸਟਾਈਲ ਬਹੁਤ ਵਧੀਆ ਸੀਗਾ।
ਕਿੱਦਾਂ ਦਾ ਸੀਗਾ, ਅਸੀਂ ਵੀ ਜਾਣ ਸਕਦੇ ਹਾਂ?
ਉਹ ਐ ਸੀਗਾ, ਆ ਸੈਂਡਵਿਚ ਸਿੰਗਰ ਹੈਗਾ ਜਿਹੜਾ, ਨਾ ਇਹਨੂੰ ਗਾਉਣਾ ਆਉਂਦਾ ਨਾ ਇਹਨੂੰ ਵਜਾਉਣਾ ਆਉਂਦਾ ਹੈ, ਐਵੇਂ ਥੋੜ੍ਹਾ ਹੁੰਦਾ, ਅਸੀਂ ਪੰਜਾਬ ਦੇ ਪੁੱਤ ਹੈਗੇ ਆ, ਇੱਦਾਂ ਬੋਲਦਾ ਸੀ। ਮੈਨੂੰ ਬਹੁਤ ਹਾਸਾ ਆਇਆ। ਮੈਨੂੰ ਚਲੋ ਮੈਨੂੰ ਉਹਦਾ ਗੁੱਸਾ ਨਹੀਂ ਲੱਗਿਆ ਅਤੇ ਚਲੋ ਸਾਡੇ ਭਰਾ ਨੇ ਉਹ ਵੀ ਠੀਕ ਆ, ਠੀਕ ਜਿਹਨੂੰ ਗੁੱਸਾ ਲੱਗਦਾ ਬੋਲਦਾ ਹੀ ਆ, ਪਰ ਮੈਨੂੰ ਉਹਦੀ ਜਿਹੜੀ ਵਰਡਿੰਗ ਸੀਗੀ ਸ਼ਾਇਦ ਮੇਰੇ ਕੋਲ ਪਈ ਹੋਵੇ, ਮੈਂ ਤੁਹਾਨੂੰ ਮੈਸੇਜ ਕਰੂੰਗਾ, ਪਰ ਉਹਦੇ ਗੱਲ ਕਰਨ ਦਾ ਉਹਨੇ ਪੰਜਾਬੀ ਬੋਲਣ ਦਾ ਸਟਾਈਲ ਬਹੁਤ ਵਧੀਆ ਲੱਗਿਆ।
ਹਾਂਜੀ।
ਔਰ ਮੈਨੂੰ ਜਿਹੜੇ ਆਪਣੇ ਸਾਡੇ ਭਰਾ ਨੇ ਇੱਧਰਲੇ ਯੂਪੀ ਬਿਹਾਰ ਤੋਂ, ਉਹ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਅਗਰ ਉਹ ਤੁਹਾਡੇ ਖਿਲਾਫ ਵੀ ਬੋਲਦੇ ਤਾਂ ਵੀ ਮੈਨੂੰ ਗੁੱਸਾ ਨਹੀਂ ਆਉਂਦਾ ਉਸ ਚੀਜ਼ ਦਾ।
ਪਰ ਇੱਕ ਚੀਜ਼ ਤੁਸੀਂ ਕਦੇ ਨੋਟਿਸ ਕੀਤੀ, ਜਿਹੜੀ ਪ੍ਰਵਾਸੀਆਂ ਦੀ ਭਾਸ਼ਾ ਉਹ ਥੋੜ੍ਹੀ ਜਿਹੀ ਸਵੀਟ ਜਿਹੀ ਹੈਗੀ।
ਪੰਜਾਬੀ ਹਾਂ ਅਸੀਂ ਸਾਰੇ, ਦੇਖੋ ਹਰ ਸਟੇਟ ਦੀ ਆਪਣੀ ਆਪਣੀ ਲੈਂਗੁਏਜ ਆ।
ਜੀ।
ਸਾਡਾ ਹਿੰਦੁਸਤਾਨ ਦੇਖੋ ਐਡਾ ਵੱਡਾ ਵਾ, ਜਿੱਥੇ ਪਤਾ ਨਹੀਂ ਕਿੰਨੀਆਂ ਕੁ ਭਾਸ਼ਾ ਨੇ, ਹੈ ਨਾ। ਅਤੇ ਇਸ ਕਰਕੇ ਕੀ ਹੈ ਕਿ ਹਰ ਭਾਸ਼ਾ ਆਪਣੇ ਇੱਕ ਉਹ ਕੋਈ ਨਾ ਕੋਈ ਮੈਸੇਜ ਦਿੰਦੀ ਹੈ, ਆਪਣਾ ਇੱਕ ਲਹਿਜ਼ਾ ਰੱਖਦੀ ਹੈ।
ਆਪਣਾ ਇੱਕ ਲਹਿਜ਼ਾ ਰੱਖਦੀ ਹੈ। ਜੀ। ਅੱਛਾ, ਤੁਸੀਂ ਅਮਿਤ ਅਰੋੜਾ ਜੀ ਦੇ ਸੱਜੇ ਹੈਂਡ ਮੰਨੇ ਜਾਂਦੇ ਹੋ, ਮਤਲਬ ਦਾਇਆ ਹੱਥ ਮੰਨੇ ਜਾਂਦੇ ਹੋ, ਔਰ ਉਹਨਾਂ ਦੇ ਲਈ ਗਾਣੇ ਲਿਖਦੇ ਵੀ ਹੋ ਤੇ ਗਾਉਂਦੇ ਵੀ ਹੋ, ਠੀਕ ਹੈ। ਇਹਦੇ ਬਾਰੇ ਤੁਹਾਡੇ ਕੀ ਵਜ੍ਹਾ? ਕਿਉਂਕਿ ਜੋ ਅਮਿਤ ਅਰੋੜਾ ਜੀ ਨੇ ਉਹਨਾਂ ਨੂੰ ਤਾਂ ਮਤਲਬ ਸਾਰੇ ਮਤਲਬ ਆਪਣੀ ਬੋਲਬਾਨੀ, ਪਹਿਰਾਵੇ ਔਰ ਅਕਸਰ ਵਿਵਾਦਾਂ ਦੇ ਵਿੱਚ ਬਣੇ ਰਹਿੰਦੇ ਨੇ, ਠੀਕ ਹੈ ਨਾ? ਉਹਨਾਂ ਬਾਰੇ ਕੀ ਕਹੋਗੇ?
ਦੇਖੋ ਸਾਡਾ ਭਰਾ ਵਾ, ਠੀਕ ਆ, ਅਤੇ ਅਗਰ ਕੋਈ ਕਿਸੇ ਬਾਰੇ ਬੋਲਦਾ ਜਾਂ ਕੋਈ ਪੰਜਾਬ ਦੇ ਮੁੱਦਿਆਂ 'ਤੇ ਬੋਲ ਰਿਹਾ, ਚਾਹੇ ਕੋਈ ਰਾਜਨੀਤੀ ਦੇ ਮੁੱਦੇ 'ਤੇ ਬੋਲਦਾ, ਉਹਨਾਂ ਦਾ ਕੰਮ ਆ, ਠੀਕ ਆ। ਅਤੇ ਉਹ ਐਜ ਏ ਹਿੰਦੂ ਲੀਡਰ ਨੇ, ਸਨਾਤਨ ਧਰਮ ਤੋਂ ਬਿਲੋਂਗ ਕਰਦੇ ਨੇ, ਠੀਕ ਆ। ਅਗਰ ਮੈਂ ਦੋ ਤਿੰਨ ਗਾਣੇ ਉਹਨਾਂ ਨਾਲ ਕੀਤੇ ਆ, ਮੈਂ ਉਹਨਾਂ ਨੂੰ ਐਜ ਏ ਇੱਕ ਗਾਣੇ ਉਹਨਾਂ ਦੇ ਢੁੱਕਦੇ ਸੀਗੇ, ਉਹਨਾਂ 'ਤੇ ਢੁੱਕਦੇ ਸੀ, ਇਸ ਕਰਕੇ ਉਹਨਾਂ ਨਾਲ ਕੀਤੇ, ਠੀਕ ਆ। ਭਰਾ ਸਾਡਾ, ਅਗਰ ਆਪਾਂ ਆਪਣੇ ਭਰਾ ਨੂੰ ਪ੍ਰਮੋਟ ਨਹੀਂ ਕਰਾਂਗੇ, ਹੋਰ ਕਿਹਨੂੰ ਕਰਾਂਗੇ, ਠੀਕ ਹੈ ਨਾ।
ਜੀ।
ਸਾਡਾ ਭਰਾ ਵਾ, ਸਾਡਾ ਸਨਾਤਨੀ ਭਰਾ ਵਾ।
ਕੋਈ ਤੁਹਾਡੇ ਆਪਣੇ ਗਾਏ ਗਾਣਿਆਂ ਦੇ ਵਿੱਚ ਕੋਈ ਫੇਵਰੇਟ Song ਜਿਹਨੂੰ ਸੁਣਾ ਕੇ ਤੁਸੀਂ ਸਾਡੇ ਜਿਹੜੇ ਦਰਸ਼ਕ ਨੇ ਤੇ ਸਾਨੂੰ ਮਤਲਬ ਸਾਡਾ ਦਿਲ ਖੁਸ਼, ਕੋਈ ਇੱਦਾਂ ਦਾ ਗਾਣਾ ਜੋ ਸਾਨੂੰ ਐਨਰਜੀ ਦੇਵੇ ਔਰ ਸਾਡੇ ਦਰਸ਼ਕਾਂ ਨੂੰ ਵੀ ਐਨਰਜੀ ਦੇਵੇ?
ਹਾਂਜੀ, ਇੱਕ ਮੇਰੀ ਵਾਰ ਆਈ ਸੀ ਹਿੰਦੂ ਵਾਰ, ਜੋ ਕਿ ਪੂਰੇ ਵਰਲਡ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਵਾਰ ਨਹੀਂ ਕਰਦੀ ਕਿ ਪਹਿਲਾ ਵਾਰ ਆਈ ਆ, ਉਹ ਇੱਕ ਬਾਬਾ ਬੰਦਾ ਸਿੰਘ ਬਹਾਦਰ 'ਤੇ ਵਾਰ ਆਈ ਸੀ।
ਜੀ।
ਹੁਣ ਸਾਡੀ ਜਿਹੜੀ ਮੇਰੀ ਹਿੰਦੂ ਵਾਰ ਸੀ, ਬਹੁਤ ਲਾਈਕ ਕੀਤੀ, ਬਹੁਤ ਅੱਛੇ ਵਿਊਜ਼ ਆਏ, ਬਹੁਤ ਅੱਛੇ ਕਮੈਂਟ ਆਏ, ਅਤੇ ਮੈਂ ਉਹਦੇ ਦੋ ਬੋਲ ਤੁਹਾਨੂੰ ਸੁਣਾ ਸਕਦਾ ਜੀ।
ਜੀ। ਜੀ।
ਆਓ ਜੀ। ਅਸੀਂ ਯੋਧੇ ਪੁੱਤ ਸਨਾਤਨੀ, ਪੰਜਾਬ ਦੀ ਆਣ ਬਾਣ ਤੇ ਸ਼ਾਨ, ਸਾਡੇ ਪਿੰਡੇ ਜਨੇਊ ਸੋਭਦੇ, ਮੱਥੇ ਲੱਗਦੇ ਤਿਲਕ ਮਹਾਨ। ਅਸੀਂ ਕੱਪੜੇ ਭਗਵੇਂ ਪਾਉਂਦੇ, ਰੱਖਦੇ ਹੱਥਾਂ ਦੇ ਵਿੱਚ ਮਾਲਾ, ਅਸੀਂ ਪੂਜੀਏ ਉਸ ਨਰੇਸ਼ ਨੂੰ, ਕਿਸੇ ਧਰਮ ਨੂੰ ਕੱਢਦੇ ਨੀ ਗਾਲਾਂ। ਆਹ ਰੂਪ ਹੈ ਦੂਜਾ ਕਾਲ ਦਾ, ਜਿਹੜਾ ਰਹਿੰਦਾ ਵਿੱਚ ਮਸਾਣ।
ਇਹ ਹਿੰਦੂ ਵਾਰ ਸੀ, ਬਹੁਤ ਅੱਛਾ ਮੈਨੂੰ ਪਿਆਰ ਮਿਲਿਆ ਔਰ ਮਿਲ ਵੀ ਰਿਹਾ, ਜਿਹਦੇ ਕਰਕੇ ਮੇਰੇ ਸ਼ੋਜ਼ ਵਗੈਰਾ ਔਰ ਜਾਗਰਣ ਵਗੈਰਾ ਬਹੁਤ ਅੱਛਾ ਪਿਆਰ ਮਿਲ ਰਿਹਾ ਜੀ।
ਜੀ, ਸੋ ਇਹ ਸੀਗੇ ਸਾਡੇ ਨਾਲ Sand V Punjabi singer. ਉਹ ਤੁਸੀਂ ਇਹਨਾਂ ਦਾ ਗਾਣਾ ਸੁਣਿਆ, ਗਾਣਾ ਵੀ ਇੰਨਾ ਜ਼ਿਆਦਾ ਮੋਟੀਵੇਟਿਡ ਸੀਗਾ, ਹਿੰਦੂ ਧਰਮ ਲਈ ਗਾਇਆ ਸੀ, ਪਰ ਇਹ ਗਾਣਾ ਮਤਲਬ ਕਿ ਜੇ ਤੁਸੀਂ ਸੁਣੋ ਨਾ ਤਾਂ ਹਰ ਇੱਕ ਨੂੰ, ਹਰ ਇੱਕ ਦੇ ਗੂਜ਼ ਬੰਪ ਕਰਦਾ, ਹਰ ਇੱਕ ਨੂੰ ਮੋਟੀਵੇਟ ਕਰਦਾ। ਸੋ ਤੁਸੀਂ ਵੀ ਇਹਨਾਂ ਦਾ ਇਹ ਗਾਣਾ ਸੁਣੋ। ਕਿਵੇਂ ਦੇ ਲੱਗੇ ਤੁਹਾਨੂੰ ਅੱਜ ਦੇ ਇੰਟਰਵਿਊ, ਸਾਨੂੰ ਕਮੈਂਟਸ ਬਾਕਸ ਦੇ ਰਾਹੀਂ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Sand V sir, ਤੁਸੀਂ ਕੀ ਕਹਿਣਾ ਚਾਹੋਗੇ ਚੈਨਲ ਬਾਰੇ?
ਮੈਂ ਕਹਿੰਦਾ ਜੀ, ਜਿਹੜੇ ਵੀ ਸਾਡੇ ਸਰੋਤੇ, ਸਾਡੇ ਭਰਾ ਜੋ ਵੀ ਦੇਖ ਰਿਹਾ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਉਹ ਚੈਨਲ ਹੈ ਜਿਹੜੀ ਸੱਚਾਈ ਦਿਖਾਉਂਦਾ।
ਜੀ
ਜਿਹੜਾ ਪੂਰੇ ਕੋਈ ਵੀ ਚੈਨਲ ਹੈ ਮੋਸਟਲੀ ਸੱਚਾਈ ਨਹੀਂ ਦਿਖਾਉਂਦੇ, ਜਿਹੜਾ ਆਪਣਾ ਇਹ ਚੈਨਲ ਹੈ ਸੱਚਾਈ ਦਿਖਾਉਂਦਾ ਜੀ। ਇਸ 'ਤੇ ਇਹਨਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਅਤੇ ਇਹਨਾਂ ਨੂੰ ਸਬਸਕ੍ਰਾਈਬ ਕਰੋ ਜੀ।
ਜੀ।
ਜੈ ਸ਼੍ਰੀ ਰਾਮ।
ਸੋ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਨਾ ਭੁੱਲਿਓ ਤੇ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ONDUTYPUNJAAB LIVE ਦੇ ਨਾਲ। ਮੈਂ ਅਦਿਤੀ, ਕੈਮਰਾਮੈਨ ਬੱਲੂ ਦੇ ਨਾਲ। ਧੰਨਵਾਦ।